ਸਰ, ਰੇਟ ਨਹੀਂ ਵੱਧ ਲਾਉਣਾ। ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਰ ਜੀ, ਬੇਨਤੀ ਜੇ, ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ, ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ, ਖਿਆਲ ਰੱਖਿਓ, ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਕੀ ਹਾਲ ਜੀ? ਠੀਕ ਹੋ? ਹਾਂਜੀ। ਕਰਿਆਨੇ ਵਾਲੀ ਦੁਕਾਨ ਦੇਖਣੀ ਬਸ। ਸਤਿ ਸ਼੍ਰੀ ਅਕਾਲ। ਸੰਤ ਕੁੜੀਆਂ ਦੀ ਹੱਟੀ ਵੀ ਵਿਸ਼ੇਸ਼ ਕਰਿਆਨਾ ਜੀ। ਸਤਿ ਸ਼੍ਰੀ ਅਕਾਲ ਜੀ ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ, ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਇੱਕ ਪੈਸਾ ਵੱਧ ਨਾ ਲਾਇਓ। ਹਾਂ, ਨਹੀਂ ਤਾਂ ਫਿਰ ਐਕਸ਼ਨ ਕਰਾਂਗੇ, ਕੀ ਫਾਇਦਾ। ਹਾਂ ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ। ਸਰ, ਰੇਟ ਨਾ ਵੱਧ ਲਾਓ। ਹਾਂ, ਪਿੱਛੇ ਹੜ੍ਹ ਆਇਆ, ਪਲੀਜ਼ ਖਿਆਲ ਰੱਖਿਓ। ਬਸ ਤੁਹਾਨੂੰ ਬੇਨਤੀ ਕਰਨੀ ਹੱਥ ਜੋੜ ਕੇ। ਹਾਂ ਸਰ ਜੀ, ਰੇਟ ਰੇਟ ਨਹੀਂ ਵੱਧ ਲਾਉਣਾ, ਬਸ ਇੰਨੀ ਬੇਨਤੀ ਕਰ। ਹਾਂ, ਉਹ ਆਏ ਨਹੀਂ ਇੱਥੇ ਕਿਤੇ, ਗੁਰਪ੍ਰੀਤ ਨਹੀਂ ਆਉਂਦੇ।